ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਲੋਹੜੀ ਆਉਣ ਵਾਲੀ ਹੈ ਅਤੇ ਕੁਝ ਭੈਣ ਭਰਾਵਾਂ ਦੇ ਇਹ ਸਵਾਲ ਹਨ ਕਿ ਆਪਾਂ ਆਉਣ ਵਾਲੀ ਲੋਹੜੀ ਕਿਵੇਂ ਮਨਾਈਏ, ਕਿਹੜੇ ਸ਼ਬਦ ਦਾ ਜਾਪ ਕਰੀਏ ਜਾਂ ਕਿਹੜਾ ਐਸਾ ਕੰਮ ਕਰੀਏ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਾਰਾ ਸਾਲ ਜਿਹੜਾ ਉਹ ਸਾਡਾ ਸੋਹਣਾ ਗੁਜ਼ਰ ਜਾਵੇ, ਸਾਰਾ ਸਾਲ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਵੇ, ਬਰਕਤ ਰਹੇ, ਸਾਰਾ ਸਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਦੇ ਉੱਤੇ ਰਹੇ। ਤਾਂ ਸੰਗਤ ਜੀ, ਜੇਕਰ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਆਪਣੇ ਸਿਰ ਤੇ ਚਾਹੁੰਦੇ ਹਾਂ, ਤਾਂ ਫਿਰ ਲੋਹੜੀ ਵਾਲੇ ਦਿਨ ਸਾਨੂੰ ਇਸ ਤਰੀਕੇ ਦੇ ਨਾਲ ਲੋਹੜੀ ਮਨਾਉਣੀ ਚਾਹੀਦੀ ਹੈ। ਸੰਗਤ ਜੀ, 13 ਜਨਵਰੀ ਰਾਤ ਤੋਂ ਹੀ ਇਸ ਦੀ ਸ਼ੁਰੂਆਤ ਕਰਨੀ ਪਵੇਗੀ, ਕਿਉਂਕਿ 13 ਜਨਵਰੀ ਨੂੰ ਲੋਹੜੀ ਹੈ ਅਤੇ ਇਹ ਲੋਹੜੀ ਦਾ ਦਿਨ ਬੜਾ ਹੀ ਪਵਿੱਤਰ ਦਿਨ ਹੈ। ਤਾਂ ਸੰਗਤ ਜੀ, ਵੈਸੇ ਤਾਂ ਪਰਮ ਪਿਤਾ ਪਰਮਾਤਮਾ ਜੀ ਦੇ ਬਣਾਏ ਹੋਏ ਸਾਰੇ ਹੀ ਦਿਨ, ਵਾਰ, ਮਹੀਨੇ ਸਾਡੇ ਲਈ ਖਾਸ ਹਨ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦਿਨ ਇੱਕ ਵਾਰ ਚੜ੍ਹ ਗਿਆ, ਬੀਤ ਗਿਆ, ਉਹ ਕਦੇ ਵੀ ਦੁਬਾਰਾ ਵਾਪਸ ਨਹੀਂ ਆਵੇਗਾ। ਦਿਨ ਦੀ ਗੱਲ ਛੱਡੋ, ਸਾਡੀ ਜ਼ਿੰਦਗੀ ਦਾ ਬੀਤਿਆ ਹੋਇਆ ਇੱਕ ਪਲ, ਇੱਕ ਛਿਨ ਵੀ ਦੁਬਾਰਾ ਵਾਪਸ ਨਹੀਂ ਆ ਸਕਦਾ। ਭਾਵੇਂ ਸਾਡੇ ਕੋਲ ਲੱਖਾਂ ਕਰੋੜਾਂ ਰੁਪਏ ਆ ਜਾਣ, ਅਸੀਂ ਉਹ ਲੱਖਾਂ ਕਰੋੜਾਂ ਰੁਪਏ ਦੇ ਕੇ ਵੀ ਆਪਣੀ ਜ਼ਿੰਦਗੀ ਦਾ ਬੀਤਿਆ ਹੋਇਆ ਕੋਈ ਇੱਕ ਮਿੰਟ, ਇੱਕ ਪਲ, ਇੱਕ ਛਿਨ ਵੀ ਖਰੀਦ ਨਹੀਂ ਸਕਦੇ। ਇਸ ਕਰਕੇ ਸਾਨੂੰ ਆਪਣੇ ਹਰ ਪਲ ਦੀ, ਹਰ ਦਿਨ ਦੀ ਸੰਭਾਲ ਕਰਨੀ ਚਾਹੀਦੀ ਹੈ। ਹਰ ਦਿਨ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇ ਹਰ ਪਲ ਨੂੰ, ਹਰ ਦਿਨ ਨੂੰ ਆਪਾਂ ਸੋਹਣਾ ਬਣਾ ਲਿਆ ਤਾਂ ਜ਼ਿੰਦਗੀ ਆਪਣੇ ਆਪ ਹੀ ਸੋਹਣੀ ਬਣ ਜਾਵੇਗੀ। ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਹੈ। ਇਸ ਕਰਕੇ ਹਰ ਦਿਨ ਨੂੰ ਆਪਾਂ ਆਪਣੇ ਲਈ ਖਾਸ ਮੰਨੀਏ। ਪਰ ਮਨੁੱਖੀ ਸੁਭਾਅ ਹੈ ਕਿ ਮਨੁੱਖ ਨੇ ਕੁਝ ਖਾਸ ਦਿਨ, ਵਾਰ, ਕੁਝ ਖਾਸ ਤਰੀਕਾਂ ਨੂੰ ਆਪਣੇ ਲਈ ਖਾਸ ਮੰਨਿਆ ਹੈ, ਤਾਂ ਫਿਰ ਉਹ ਉਹਨਾਂ ਦੇ ਉੱਤੇ ਬਹੁਤ ਜ਼ੋਰ ਦਿੰਦੇ ਹਨ ਕਿ ਇਹ ਦਿਨ ਵਾਰ ਨੂੰ ਮੈਂ ਚੰਗੀ ਤਰ੍ਹਾਂ ਮਨਾਵਾਂ, ਸੋਹਣਾ ਬਣਾਵਾਂ। ਉਹਨਾਂ ਦੇ ਵਿੱਚੋਂ ਹੀ ਇਹ ਇੱਕ ਤਰੀਕ ਹੈ। ਨਾਲ ਹੀ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ ਅਤੇ ਲੋਹੜੀ ਦਾ ਤਿਉਹਾਰ ਵੀ ਆਉਂਦਾ ਹੈ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਨਵਾਂ ਸਾਲ ਆਉਂਦਾ ਹੈ ਤਾਂ ਇੱਕ ਨਵੇਂ ਸਾਲ ਨੂੰ ਹਰ ਸਾਲ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਦੇ ਨਾਲ ਮਨਾਉਂਦਾ ਹੈ। ਕੁਝ ਲੋਕ ਇਸ ਸਾਲ ਦੀ ਸ਼ੁਰੂਆਤ ਨੂੰ ਨੱਚ ਕੇ, ਗਾ ਕੇ, ਭੰਗੜੇ ਪਾ ਕੇ, ਕਈਆਂ ਦਾ ਸੁਭਾਅ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਖੁਸ਼ੀ ਹੋਵੇ, ਗਮੀ ਹੋਵੇ, ਉਹਨਾਂ ਨੇ ਉਹ ਖੁਸ਼ੀ ਗਮੀ ਨੂੰ ਨਸ਼ਾ ਕਰਕੇ ਹੀ ਮਨਾਉਣਾ ਹੈ, ਤਾਂ ਉਹ ਫਿਰ ਨਸ਼ਾ ਕਰਦੇ ਹਨ। ਭਾਵ ਕਿ ਹਰ ਇੱਕ ਆਪੋ ਆਪਣਾ ਤਰੀਕਾ ਹੈ ਆਪਣੇ ਕਿਸੇ ਖਾਸ ਦਿਨ ਨੂੰ ਮਨਾਉਣ ਦਾ, ਯਾਦ ਕਰਨ ਦਾ। ਬਹੁਤ ਘੱਟ ਲੋਕ ਹੁੰਦੇ ਹਨ, ਜਾਂ ਕਹਿ ਲਓ ਕਿ ਉਹ ਬਹੁਤ ਖਾਸ ਲੋਕ ਹੁੰਦੇ ਨੇ ਜੋ ਆਪਣੇ ਹਰੇਕ ਦਿਨ ਦੀ, ਹਰੇਕ ਮਹੀਨੇ ਦੀ, ਹਰੇਕ ਸਾਲ ਦੀ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਉਹਨਾਂ ਨੂੰ ਦਿਨ, ਵਾਰ, ਮਹੀਨਾ ਖਾਸ ਲੱਗਦਾ ਹੈ, ਉਹਨੂੰ ਪਰਮ ਪਿਤਾ ਪਰਮਾਤਮਾ ਜੀ ਦੀ ਗੋਦ ਦੇ ਵਿੱਚ ਬੈਠ ਕੇ ਮਨਾਉਂਦੇ ਹੋਣ, ਭਾਵ ਕਿ ਪਰਮਾਤਮਾ ਦਾ ਨਾਮ ਜਪਦੇ ਹੋਏ ਮਨਾਉਂਦੇ ਆ। ਫਿਰ ਉਹ ਵਾਹਿਗੁਰੂ ਜੀ ਨੂੰ ਪਿਆਰੇ ਵੀ ਬਹੁਤ ਲੱਗਦੇ ਹਨ, ਜੋ ਦੁੱਖ ਸੁੱਖ ਦੇ ਵਿੱਚ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਨ। ਪਰ ਪਰਮ ਪਿਤਾ ਪਰਮਾਤਮਾ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਹਮੇਸ਼ਾ ਉਹਨਾਂ ਨੂੰ ਆਪਣੀ ਗੋਦ ਦਾ ਨਿੱਘ ਦਿੰਦੇ ਨੇ। ਤੇ ਫਿਰ ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹਾਂ, ਤਾਂ ਫਿਰ ਹੋਰ ਕੁਝ ਵੀ ਸੋਚ ਵਿਚਾਰ ਕਰਨ ਦੀ ਲੋੜ ਨਹੀਂ ਹੈ। ਸੰਗਤ ਜੀ, ਗੁਰੂ ਗੁਰੂ ਕਰਦਿਆਂ ਹੀ ਅਸੀਂ ਲੋਹੜੀ ਦਾ ਤਿਉਹਾਰ ਵੀ ਮਨਾਉਣਾ ਹੈ ਤੇ ਇਹਦੇ ਲਈ 13 ਜਨਵਰੀ ਦੀ ਰਾਤ ਨੂੰ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ। ਜੇ ਸਾਰੀ ਹੀ ਰਾਤ ਆਪਾਂ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦਈਏ ਤਾਂ ਸਭ ਤੋਂ ਵਧੀਆ ਗੱਲ ਹੈ। ਜੇ ਸਾਰੀ ਰਾਤ ਭੇਟ ਨਹੀਂ ਕਰ ਸਕਦੇ ਤਾਂ ਫਿਰ ਘੱਟੋ ਘੱਟ ਰਾਤ ਨੂੰ 11 ਕੁ ਵਜੇ ਉੱਠ ਕੇ ਜੇ ਇਸ਼ਨਾਨ ਕਰ ਸਕਦੇ ਹਾਂ ਤਾਂ ਵਧੀਆ ਹੈ। ਜੇ ਇਸ਼ਨਾਨ ਨਹੀਂ ਕੀਤਾ ਜਾਂਦਾ ਤਾਂ ਵੀ ਉੱਠ ਕੇ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰੀਏ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। 2025 ਦੇ ਲਈ ਜੋ ਜੋ ਪਰਮਾਤਮਾ ਨੇ ਸਾਨੂੰ ਦਿੱਤਾ, ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਨੀ। ਜੋ ਦਾਤਾਂ ਮਿਲ ਗਈਆਂ, ਜੋ ਕਿਰਪਾ ਮਾਲਕ ਨੇ ਕੀਤੀ ਹੈ, ਉਹਦਾ ਸ਼ੁਕਰਾਨਾ ਕਰਨਾ ਹੈ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਉਹ ਕੀਤੇ ਹੋਏ ਸ਼ੁਕਰਾਨੇ ਦੇ ਬਦਲੇ ਜੋ ਕਿਰਪਾ ਸਾਡੇ ਉੱਤੇ ਹੋਣੀ ਹੈ, ਉਹ ਆਪਾਂ ਸੋਚ ਵੀ ਨਹੀਂ ਸਕਦੇ। ਪਰ ਜੇ ਗਿਲੇ ਸ਼ਿਕਵੇ ਸ਼ਿਕਾਇਤਾਂ ਕੀਤੀਆਂ ਤਾਂ ਫਿਰ ਅਗਲੇ ਸ਼ਿਕਵੇ ਸ਼ਿਕਾਇਤਾਂ ਕਰਨ ਜੋਗੇ ਹੀ ਰਹਿ ਜਾਵਾਂਗੇ। ਸੰਗਤ ਜੀ, ਜੇ ਸ਼ੁਕਰਾਨਾ ਕਰਾਂਗੇ ਤਾਂ ਮਾਲਕ ਦੀ ਕਿਰਪਾ ਮਿਲੇਗੀ। ਇਸ ਕਰਕੇ ਪਹਿਲਾਂ ਸ਼ੁਕਰਾਨਾ ਕਰਨਾ ਹੈ, ਫਿਰ ਗੁਰੂ ਗੁਰੂ ਕਰਨਾ ਹੈ। ਜਿੰਨਾ ਸਿਮਰਨ ਕਰ ਸਕਦੇ ਹੋ, 1 ਘੰਟਾ ਬੈਠ ਕੇ ਸਿਮਰਨ ਕਰ ਲਓ। ਰਾਤ ਨੂੰ 11 ਵਜੇ ਸ਼ੁਰੂ ਕੀਤਾ, 12:30 ਵਜੇ ਸਿਮਰਨ ਕਰਨਾ ਸ਼ੁਰੂ ਕੀਤਾ ਤਾਂ 11:30 ਵਜੇ ਸਿਮਰਨ ਕਰਨਾ ਸ਼ੁਰੂ ਕੀਤਾ ਤਾਂ 12 ਵਜੇ ਤੋਂ ਬਾਅਦ ਤੱਕ ਸਿਮਰਨ ਕਰਦੇ ਰਹਿਣਾ ਹੈ।
ਲੋਹੜੀ ਦੀ ਰਾਤ 12 ਵਜੇ ਤੋਂ ਬਾਅਦ ਅਗਲਾ ਦਿਨ ਚੜ੍ਹ ਜਾਂਦਾ ਹੈ, ਤਾਂ ਬਸ ਆਪਾਂ ਇਹ ਰਾਤ ਨਾਮ ਜਪਣਾ ਸ਼ੁਰੂ ਕੀਤਾ। ਨਾਮ ਜਪਦਿਆਂ ਜਪਦਿਆਂ ਹੀ 2025 ਦੇ ਵਿੱਚ ਪ੍ਰਵੇਸ਼ ਕਰ ਜਾਣਾ ਹੈ। ਜੋ ਵੀ ਤੁਹਾਡਾ ਨਿੱਤ ਦਾ ਨਿਯਮ ਹੈ, ਜੇਕਰ ਤੁਸੀਂ ਗੁਰਸਿੱਖ ਹੋ ਤੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੈ। ਜੋ ਵੀ ਤੁਹਾਡਾ ਨਿੱਤ ਦਾ ਨਿਯਮ ਹੈ ਉਹ 12 ਵਜੇ ਤੋਂ ਬਾਅਦ ਕਰ ਲੈਣਾ ਹੈ। ਜਾਂ ਜੇ ਤੁਸੀਂ ਕਿਸੇ ਹੋਰ ਧਰਮ ਦੇ ਵਿੱਚੋਂ ਕਿਸੇ ਹੋਰ ਨਾਮ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਤਾਂ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨਾ ਹੈ। ਇਹ ਰਾਤ ਨੂੰ 11 ਤੋਂ 1-2 ਵਜੇ ਤੱਕ ਜਦੋਂ ਬੈਠ ਕੇ ਗੁਰੂ ਗੁਰੂ ਜਪੋਗੇ, ਜਾਂ ਕਈਆਂ ਨੇ ਤਾਂ ਸਾਰੀ ਰਾਤ ਹੀ ਗੁਰੂ ਚਰਨਾਂ ਦੇ ਵਿੱਚ ਭੇਟ ਕਰਨੀ ਹੈ, ਭਾਵ ਅੰਮ੍ਰਿਤ ਵੇਲਾ ਮਿਲਾ ਕੇ ਸਾਰੀ ਰਾਤ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦੇਣੀ ਹੈ। ਉਹਨਾਂ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਜ਼ਰੂਰ ਹੁੰਦੀ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਉਹ ਗੁਰਸਿੱਖ, ਉਹ ਭਗਤ ਬੜੇ ਪਿਆਰੇ ਹੁੰਦੇ ਹਨ, ਜੋ ਆਪਣੇ ਹਰ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਦੇ ਹਨ, ਜੋ ਹਰ ਦੁੱਖ ਸੁੱਖ ਦੇ ਵਿੱਚ ਪਰਮਾਤਮਾ ਜੀ ਨੂੰ ਯਾਦ ਕਰਦੇ ਹਨ। ਹੋਰ ਵੀ ਸਾਰਿਆਂ ਲੋਹੜੀ ਦੀ ਸ਼ੁਰੂਆਤ ਕਰਨੀ ਹੈ, ਸਭ ਨੇ ਆਪੋ ਆਪਣੇ ਹਿਸਾਬ ਦੇ ਨਾਲ ਕਰਨੀ ਹੈ, ਪਰ ਜੇ ਆਪਾਂ ਗੁਰੂ ਦਾ ਨਾਮ ਜਪ ਕੇ ਗੁਰੂ ਦੀ ਗੋਦ ਵਿੱਚ ਬੈਠ ਕੇ ਸ਼ੁਰੂਆਤ ਕਰਾਂਗੇ ਤਾਂ ਗੁਰੂ ਸਾਹਿਬ ਜੀ ਸਾਡੇ ਉੱਤੇ ਬਹੁਤ ਹੀ ਖੁਸ਼ ਹੋਣਗੇ, ਬਹੁਤ ਕਿਰਪਾ ਕਰਨਗੇ। ਸੋ ਸੰਗਤ ਜੀ, ਇਹੀ ਤਰੀਕਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ। ਸੰਗਤ ਜੀ, ਇੱਥੇ ਮਹਾਂਪੁਰਖ ਜੀ ਇੱਕ ਹੋਰ ਬਹੁਤ ਪਿਆਰੀ ਜੁਗਤ ਦੱਸਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਤੁਸੀਂ ਰਾਤ ਨੂੰ ਭਜਨ ਬੰਦਗੀ ਕਰੋਗੇ, ਜੋ ਵੀ ਭਜਨ ਬੰਦਗੀ ਕੀਤੀ, ਸਿਮਰਨ ਕੀਤਾ, gurbani ਦਾ ਪਾਠ ਕੀਤਾ, ਤਾਂ ਆਪਣੇ ਕੋਲ ਪਾਣੀ ਜ਼ਰੂਰ ਰੱਖ ਲੈਣਾ। ਜਦੋਂ ਤੁਸੀਂ ਉਸ ਪਾਣੀ ਨੂੰ ਆਪਣੇ ਕੋਲ ਰੱਖ ਕੇ ਪਾਠ ਕਰੋਗੇ, ਭਜਨ ਬੰਦਗੀ ਕਰੋਗੇ, ਪਰਮਾਤਮਾ ਦਾ ਸ਼ੁਕਰਾਨਾ ਕਰੋਗੇ, ਤਾਂ ਫਿਰ ਉਹ ਪਾਣੀ ਆਮ ਪਾਣੀ ਨਹੀਂ ਰਹਿਣਾ, ਅੰਮ੍ਰਿਤ ਬਣ ਜਾਣਾ ਹੈ। ਤਾਂ ਫਿਰ ਤੁਸੀਂ ਉਸ ਅੰਮ੍ਰਿਤ ਦਾ ਆਪਣੇ ਪੂਰੇ ਘਰ ਦੇ ਵਿੱਚ ਛੱਟਾ ਦੇਣਾ ਹੈ ਅਤੇ ਨਾਲ ਹੀ ਨਾਲ ਇਹ ਸੋਚਣਾ ਹੈ ਕਿ ਮੈਂ ਹੁਣ ਆਪਣੇ ਘਰ ਦੇ ਵਿੱਚ ਇਹ ਅੰਮ੍ਰਿਤ ਦਾ ਛੱਟਾ ਦਿੱਤਾ ਹੈ, ਇਸ ਕਰਕੇ ਮੇਰੇ ਘਰ ਦੀ ਸਾਰੀ ਨੈਗੇਟਿਵਿਟੀ, ਘਰ ਦੇ ਵਿੱਚ ਜੋ ਵੀ ਦੁੱਖ ਦਲਿੱਦਰ ਸੀ, ਬਾਹਰ ਚਲੇ ਗਏ। ਇਹ ਮੈਸੇਜ ਆਪਣੇ ਮਨ ਨੂੰ ਇਸ ਕਰਕੇ ਦੇਣਾ ਕਿਉਂਕਿ ਸਾਡਾ ਮਨ ਉਹੀ ਸੁਣਦਾ ਹੈ, ਉਹੀ ਸਮਝਦਾ ਹੈ, ਉਸੇ ਹਿਸਾਬ ਦੇ ਨਾਲ ਕੰਮ ਕਰਦਾ ਹੈ ਜੋ ਆਪਾਂ ਉਹਨੂੰ ਮੈਸੇਜ ਦਿੰਦੇ ਹਾਂ। ਤਾਂ ਆਪਣੇ ਮਨ ਨੂੰ ਸਾਰਾ ਸਾਲ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ, ਇੱਕ ਪੋਜ਼ੀਟਿਵ ਮੈਸੇਜ ਦੇਣਾ ਹੈ ਕਿ ਹੁਣ ਮੇਰੇ ਘਰ ਦੀ ਸਾਰੀ ਦਲਿੱਦਰਤਾ, ਸਾਰੀ ਨੈਗੇਟਿਵਿਟੀ ਬਾਹਰ ਨਿਕਲ ਚੁੱਕੀ ਹੈ। 2025 ਬਹੁਤ ਹੀ ਵਧੀਆ ਗੁਜ਼ਰੇਗਾ। ਹੁਣ ਮੇਰੇ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਵੇਗੀ, ਕਿਉਂਕਿ ਮੇਰੇ ਘਰ ਦੇ ਵਿੱਚ ਨਾਮ ਬਾਣੀ ਦਾ ਛੱਟਾ ਦਿੱਤਾ ਹੈ। ਹੁਣ ਮੇਰੇ ਘਰ ਦੇ ਵਿੱਚ ਮੇਰੇ ਪਿਤਾ ਪਰਮਾਤਮਾ ਜੀ ਦਾ ਪਹਿਰਾ ਲੱਗ ਗਿਆ ਹੈ। ਜਦੋਂ ਇਹ ਮੈਸੇਜ ਆਪਾਂ ਆਪਣੇ ਮਨ ਨੂੰ ਦੇਵਾਂਗੇ, ਇਸ ਤਰੀਕੇ ਦੇ ਨਾਲ ਆਪਣੇ ਸਾਰੇ ਸਾਲ ਦੀ ਸ਼ੁਰੂਆਤ ਨਵੇਂ ਸਾਲ ਦੀ ਕਰਾਂਗੇ, ਤਾਂ ਯਕੀਨਨ ਹੀ ਸਾਡਾ ਹਰ ਦਿਨ, ਹਰ ਮਹੀਨਾ ਸੋਹਣਾ ਲੰਘੇਗਾ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਇਸ ਕਰਕੇ ਤਾਂ ਸਾਨੂੰ ਮਹਾਂਪੁਰਖ ਜੀ, ਵਿਦਵਾਨ ਪੁਰਖ ਹਮੇਸ਼ਾ ਕਹਿੰਦੇ ਹਨ ਕਿ ਭਾਈ ਚੰਗਾ ਸੋਚੋ, ਨੈਗੇਟਿਵ ਸੋਚ ਤੋਂ, ਨੈਗੇਟਿਵ ਵਿਚਾਰਾਂ ਤੋਂ ਦੂਰ ਰਹੋ, ਨੈਗੇਟਿਵ ਸੰਗਤ ਤੋਂ ਦੂਰ ਰਹੋ, ਕਿਉਂਕਿ ਜਿੱਦਾਂ ਦੇ ਵਿਚਾਰ ਸਾਡੇ ਮਨ ਦੇ ਵਿੱਚ ਆ ਗਏ, ਉਸੇ ਤਰ੍ਹਾਂ ਦਾ ਸਾਡੇ ਮਨ ਨੇ ਸੋਚਣਾ ਸ਼ੁਰੂ ਕਰ ਦੇਣਾ ਹੈ। ਇਸ ਕਰਕੇ ਚੰਗਾ ਸੋਚਣਾ ਹੈ ਤਾਂ ਜ਼ਰੂਰ ਚੰਗਾ ਹੋਵੇਗਾ। ਜੋ ਪਿੱਛੇ ਬੀਤ ਗਿਆ ਸੋ ਬੀਤ ਗਿਆ, ਉਹਦੇ ਬਾਰੇ ਸੋਚ ਸੋਚ ਕੇ ਦੁਖੀ ਨਹੀਂ ਹੋਣਾ, ਪਛਤਾਉਂਦੇ ਨਹੀਂ ਰਹਿਣਾ। ਜੋ ਪਿੱਛੇ ਗਲਤੀਆਂ ਹੋਈਆਂ ਸੀ ਉਹਨਾਂ ਗਲਤੀਆਂ ਤੋਂ ਸਿੱਖਣਾ ਹੈ, ਉਹਨਾਂ ਨੂੰ ਦੁਬਾਰਾ ਨਹੀਂ ਦੁਹਰਾਉਣਾ, ਪਰ ਯਾਦ ਕਰਕੇ ਦੁਖੀ ਨਹੀਂ ਹੋਣਾ। ਅਤੇ ਸਭ ਤੋਂ ਲਾਸਟ ਤੇ ਇਹ ਤੀਸਰਾ ਜਿਹੜਾ ਨੁਕਤਾ ਹੈ, ਇਹ ਜ਼ਰੂਰ ਕਰਨਾ, ਕਿਉਂਕਿ ਇਹਦੇ ਤੋਂ ਬਿਨਾਂ ਸਿੱਖ ਦੀ ਕੋਈ ਵੀ ਅਰਦਾਸ ਬੇਨਤੀ ਕਦੇ ਪੂਰੀ ਨਹੀਂ ਹੋ ਸਕਦੀ। ਉਹ ਹੈ ਸਰਬੱਤ ਦਾ ਭਲਾ ਮੰਗਣਾ। ਸਰਬੱਤ ਦਾ ਭਲਾ ਮੰਗਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਰੀ ਹੀ ਦੀਨ ਦੁਨੀਆ ਦੇ ਉੱਤੇ ਆਪ ਜੀ ਆਪਣਾ ਮਿਹਰ ਭਰਿਆ ਹੱਥ ਰੱਖਣਾ, ਅਮਨ ਸ਼ਾਂਤੀ, ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਨੀ, ਕਿਉਂਕਿ ਸਿੱਖ ਦੀ ਅਰਦਾਸ ਬੇਨਤੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਆਪਾਂ ਸਰਬੱਤ ਦਾ ਭਲਾ ਨਹੀਂ ਮੰਗਦੇ। ਇਹ ਨਹੀਂ ਕਿ ਬਸ ਆਪਣਾ ਹੀ ਭਲਾ ਮੰਗੀ ਜਾਣਾ ਤੇ ਆਪਣੇ ਨਾਲ ਨਾਲ ਸਰਬੱਤ ਦਾ ਭਲਾ ਮੰਗਣਾ ਵੀ ਹੈ ਅਤੇ ਕਰਨਾ ਵੀ ਹੈ। ਜਿੰਨਾ ਕਰ ਸਕਦੇ ਹੋ ਓਨਾ ਕਰੋ। ਪਰਮਾਤਮਾ ਤੋਂ ਇਹ ਦਾਤ ਮੰਗੋ ਕਿ ਪਰਮਾਤਮਾ ਮੈਨੂੰ ਇੰਨਾ ਕੁ ਸਮਰੱਥ ਬਣਾਓ ਕਿ ਮੇਰੇ ਘਰ ਦੇ ਵਿੱਚ ਆਇਆ ਹੋਇਆ ਕੋਈ ਵੀ ਜੀਅ ਖਾਲੀ ਨਾ ਜਾਵੇ। ਜੇਕਰ ਕੋਈ ਆਸ ਰੱਖ ਕੇ ਆਇਆ ਹੈ ਤਾਂ ਉਹ ਭਰੀ ਝੋਲੀ ਜਾਵੇ। ਪਰਮਾਤਮਾ ਮੈਨੂੰ ਇੰਨਾ ਕੁ ਸਮਰੱਥ ਬਣਾ ਦੇਣਾ। ਜਦੋਂ ਆਪਾਂ ਇਸ ਤਰ੍ਹਾਂ ਭਲੇ ਦੀ ਭਾਵਨਾ ਰੱਖ ਕੇ ਗੁਰੂ ਤੋਂ ਮੰਗਾਂਗੇ ਤਾਂ ਗੁਰੂ ਸਾਹਿਬ ਜੀ ਸਾਡੇ ਰਿਜ਼ਕ ਦੇ ਵਿੱਚ, ਸਾਡੀਆਂ ਕਿਰਤ ਕਮਾਈਆਂ ਦੇ ਵਿੱਚ ਵਾਧਾ ਜ਼ਰੂਰ ਕਰਦੇ ਹਨ। ਬਾਕੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਰਹਿਣਾ ਚਾਹੀਦਾ ਹੈ। ਸੋ ਸੰਗਤ ਜੀ, ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਲੋਹੜੀ ਨੂੰ ਮਨਾ ਸਕਦੇ ਹੋ, ਪਰ ਜੇਕਰ ਤੁਹਾਨੂੰ ਕੋਈ ਵੀ ਗੱਲ ਚੰਗੀ ਨਹੀਂ ਲੱਗੀ ਤਾਂ ਤੁਸੀਂ ਸੁਣ ਕੇ ਉੱਥੇ ਹੀ ਛੱਡ ਦੇਣਾ, ਕਿਉਂਕਿ ਮਰਜ਼ੀ ਤਾਂ ਸਭ ਨੇ ਆਪੋ ਆਪਣੀ ਕਰਨੀ ਹੈ ਤੇ ਕਰਨੀ ਵੀ ਚਾਹੀਦੀ ਹੈ। ਇਹ ਸਿਰਫ ਇੱਕ ਸਲਾਹ ਹੈ ਕਿ ਅਸੀਂ ਕਿਵੇਂ ਕਿਸੇ ਵੀ ਤਿਉਹਾਰ ਨੂੰ ਮਨਾ ਸਕਦੇ ਹਾਂ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।